ਮੈਂ ਸਤੀਸ਼ ਕੁਮਾਰ ਤੁਹਾਡਾ ਸਾਰਿਆਂ ਦਾ SKB news channel ਵਿੱਚ ਸਵਾਗਤ ਕਰਦਾ ਹਾਂ।
ਸਤਿ ਸ਼੍ਰੀ ਅਕਾਲ ਪ੍ਰਧਾਨ ਜੀ। ਪ੍ਰਧਾਨ ਜੀ, 14 ਤਰੀਕ ਨੂੰ ਮਾਘੀ ਆ ਰਹੀ ਹੈ ਤੇ ਮਾਘੀ ਦੇ ਬਾਰੇ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਜੀ, ਸਭ ਤੋਂ ਪਹਿਲਾਂ ਗੁਰੂ ਦੀ ਅਰਜ਼ ਕੀਤੀ ਹੋਈ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਸਵਾਲ ਕੀਤਾ ਕਿ ਮਾਘੀ ਦਾ ਤਿਉਹਾਰ ਜਿਹੜਾ 14 ਤਰੀਕ ਨੂੰ ਆ ਰਿਹਾ ਹੈ, ਇਹ ਤਿਉਹਾਰ ਬੜਾ ਹੀ ਪਵਿੱਤਰ ਤਿਉਹਾਰ ਹੈ, ਜਿਹੜਾ ਪੰਜਾਬ ਦੀ ਧਰਤੀ ਦੇ ਉੱਤੇ, ਮੁਕਤਸਰ ਦੀ ਧਰਤੀ ਦੇ ਉੱਪਰ ਬੜੇ ਜੋਸ਼ ਖਰੋਸ਼ ਨਾਲ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸੰਗਤਾਂ ਵੱਲੋਂ ਬੜਾ ਭਾਰੀ ਉਤਸ਼ਾਹ ਹੁੰਦਾ ਹੈ। ਇਹ ਕੋਈ ਮੇਲਾ ਨਹੀਂ, ਇਹ ਇੱਕ ਜੋੜ ਮੇਲਾ ਹੈ। ਮੇਲਾ ਤੇ ਜੋੜ ਮੇਲੇ ਦੇ ਵਿੱਚ ਬੜਾ ਫਰਕ ਹੁੰਦਾ ਹੈ। ਇਹ ਧਰਤੀ ਜਦੋਂ ਕਲਗੀਧਰ ਦਸ਼ਮੇਸ਼ ਪਿਤਾ ਜੀ ਮਹਾਰਾਜ ਜਦੋਂ ਸਾਰਾ ਕੁਝ ਵਾਰ ਕਰਕੇ ਔਰ ਆਪਣੇ ਪੁੱਤਰਾਂ ਨੂੰ ਵਾਰ ਕਰਕੇ ਅਨੰਦਪੁਰ ਛੱਡ ਕਰਕੇ ਸਰਹੰਦ ਦੇ ਉੱਪਰ ਜਿਤਨੇ ਵੀ ਸਿੰਘ ਸਨ, ਸਾਰਿਆਂ ਦਾ ਜਿਹੜਾ ਉਸ ਸਮੇਂ ਸ਼ਹੀਦੀਆਂ ਹੋ ਜਾਂਦੀਆਂ ਨੇ ਔਰ ਕਲਗੀਧਰ ਦਸ਼ਮੇਸ਼ ਪਿਤਾ ਜੀ ਮਹਾਰਾਜ ਖਿਦਰਾਣੇ ਦੀ ਢਾਬ 'ਤੇ ਜਾਂਦੇ ਨੇ। ਖਿਦਰਾਣਾ ਜਿਹੜਾ ਹੈ ਨਾਮ ਹੈ, ਤਿੰਨ ਸਿੱਖਾਂ ਦਾ ਨਾਮ ਹੈ, ਖਿਦਰਾਣਾ, ਨਿਰਵਾਣਾ ਤੇ ਇੱਕ ਨਿਰਵਾਣਾ ਤੇ ਇੱਕ ਦਾ ਨਾਮ ਮੇਰੇ ਵਿਸਰ ਗਿਆ। ਇਹ ਤਿੰਨ ਨਾਮ ਨੇ। ਖਿਦਰਾਣੇ ਦੀ ਢਾਬ ਦੇ ਉੱਪਰ ਪਹੁੰਚਦੇ ਨੇ। ਅਨੰਦਪੁਰ ਦੀ ਧਰਤੀ ਦੇ ਉੱਪਰ ਪਹਿਲਾਂ ਪੰਜ ਪਿਆਰੇ ਹੁੰਦੇ ਨੇ। ਉਸ ਤੋਂ ਬਾਅਦ ਜਿਨ੍ਹਾਂ ਨੇ ਪੰਜਾਂ ਨੇ ਅੰਮ੍ਰਿਤ ਛਕਿਆ ਹੈ ਨਾ, ਉਹ ਪੰਜ ਮੁਕਤੇ ਹੋਏ ਨੇ ਤੇ 40 ਮੁਕਤੇ ਉਹ ਹੋਏ ਨੇ ਜਿਨ੍ਹਾਂ ਨੇ ਉਸ ਧਰਤੀ ਦੇ ਉੱਪਰ ਭੁੱਖੇ ਭਾਣੇ ਰਹਿ ਕਰਕੇ ਜਿਹੜਾ ਹੈ ਇਹ ਜੰਗ ਲੜੀ, ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਤਿਗੁਰਾਂ ਨੇ ਉਹਨਾਂ ਨੂੰ ਵੀ ਮੁਕਤੇ ਕਿਹਾ। ਉਸ ਤੋਂ ਬਾਅਦ ਸਤਿਗੁਰ ਕਲਗੀਧਰ ਦਸ਼ਮੇਸ਼ ਪਿਤਾ ਜੀ ਮਹਾਰਾਜ ਖਿਦਰਾਣੇ ਦੀ ਢਾਬ ਤੇ ਜਾਂਦੇ ਨੇ। ਵਜ਼ੀਰ ਖਾਂ ਪਿੱਛਾ ਕਰਦਾ ਕਰਦਾ ਹੋਇਆ ਪਹੁੰਚ ਜਾਂਦਾ ਹੈ। ਇੱਧਰ ਝਬਾਲ ਦੀ ਧਰਤੀ ਦੇ ਉੱਪਰ ਜਿਹੜਾ ਹੈ, ਝਬਾਲ ਦੀ ਧਰਤੀ ਦੇ ਉੱਪਰ ਇੱਕ ਵਿਸ਼ਾਲ ਇਕੱਠ ਹੁੰਦਾ ਹੈ, ਜਿੱਥੇ ਬਹੁਤ ਸਾਰੇ ਸਿੰਘ ਇਕੱਠੇ ਹੁੰਦੇ ਨੇ। ਇਹਦੇ ਵਿਚਾਰ ਵਟਾਂਦਰਾ ਕੀਤਾ ਜਾਂਦਾ ਹੈ ਕਿ ਸਤਿਗੁਰਾਂ ਦੇ ਨਾਲ ਜੋ ਤਸ਼ੱਦਦ ਹੋਇਆ ਹੈ, ਜੋ ਬੱਚਿਆਂ ਨੂੰ ਤਸੀਹੇ ਦਿੱਤੇ ਗਏ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਸਿੰਘ ਇਕੱਠੇ ਹੋ ਕੇ, ਮਾਝੇ ਦੇ ਮਝੈਲ ਇਕੱਠੇ ਹੋ ਕੇ ਗੁਰੂ ਸਾਹਿਬ ਕੋਲ ਆਉਂਦੇ ਨੇ ਔਰ ਗੁਰੂ ਸਾਹਿਬ ਨੂੰ ਇਹ ਗੱਲ ਕਹਿੰਦੇ ਨੇ ਕਿ ਸਾਡੀ ਲਾਹੌਰ ਦੇ ਨਾਲ ਕਾਫੀ ਨੇੜਤਾ ਹੈ ਤੇ ਸਾਨੂੰ ਜਿਹੜਾ ਹੈ ਨਾ ਇਹ ਜੰਗ ਖਤਮ ਕਰ ਦੇਣੀ ਚਾਹੀਦੀ, ਬਹੁਤ ਕੁਛ ਹੋ ਗਿਆ, ਸਾਨੂੰ ਜਿਹੜੀ ਇਹ ਜੰਗ ਖਤਮ ਕਰ ਦੇਣੀ ਚਾਹੀਦੀ ਹੈ ਔਰ ਸਾਨੂੰ ਸਾਰਿਆਂ ਨੂੰ ਸ਼ਾਂਤੀ ਦੇ ਨਾਲ ਰਹਿਣਾ ਚਾਹੀਦਾ। ਸਤਿਗੁਰੂ ਜੀ ਕਹਿਣ ਲੱਗੇ ਕਿ ਠੀਕ ਹੈ, ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਸ਼ਹੀਦੀ ਹੋਈ ਸੀ, ਉਸ ਵੇਲੇ ਤੁਹਾਡੀ ਨੇੜਤਾ ਕਿੱਥੇ ਗਈ? ਜਦੋਂ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ, ਉਦੋਂ ਤੁਹਾਡੀ ਨੇੜਤਾ ਕਿੱਥੇ ਚਲੀ ਗਈ? ਉਦੋਂ ਤੁਸੀਂ ਕਿਉਂ ਨਹੀਂ ਗੱਲ ਕੀਤੀ? ਜਦੋਂ ਇੱਦਾਂ ਦੀ ਵਿਚਾਰ ਹੋਈ ਤਾਂ ਕਹਿਣ ਲੱਗੇ ਕਿ ਅਸੀਂ ਤੁਹਾਡੇ ਨਾਲ ਸਾਥ ਨਹੀਂ ਦੇ ਸਕਦੇ, ਤੁਸੀਂ ਇਹ ਕਹਿ ਦਿਓ ਕਿ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਜਦੋਂ ਇਹਨਾਂ ਇੰਨੀ ਗੱਲ ਕਹੀ ਤਾਂ ਸਤਿਗੁਰਾਂ ਨੇ ਕਿਹਾ ਕਿ ਠੀਕ ਹੈ ਭਾਈ, ਤੁਸੀਂ ਲਿਖ ਕੇ ਦੇ ਜਾਓ ਵੀ ਅਸੀਂ ਤੁਹਾਡੇ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ। ਗੁਰੂ ਪਿਆਰਿਓ, ਇੱਧਰ ਜਦੋਂ ਇੰਨੀ ਗੱਲ ਲਿਖ ਕੇ ਗਏ, ਮਾਈ ਭਾਗੋ ਨੂੰ ਪਤਾ ਲੱਗਿਆ। ਮਾਈ ਭਾਗੋ ਜੀ ਨੇ ਇਹ ਗੱਲ ਕਹਿ ਦਿੱਤੀ ਕਿ ਇੰਨਾ ਕੁਛ ਹੋ ਗਿਆ ਹੈ ਕਿ ਤੁਸੀਂ ਉਹਨਾਂ ਨੂੰ, ਗੁਰੂ ਸਾਹਿਬ ਨੂੰ ਇਕੱਲੇ ਛੱਡ ਕੇ ਆ ਗਏ ਮੁਸੀਬਤ ਦੇ ਸਮੇਂ। ਉਸ ਵੇਲੇ ਉਹਨਾਂ ਨੂੰ ਤੁਸੀਂ ਲਾਹਨਤ ਕਹਿ ਲਓ ਜਾਂ ਤੁਸੀਂ ਉਸ ਸਮੇਂ ਦੇ ਵਿਚਾਰ ਉਹਨਾਂ ਨੂੰ ਐਸੀ ਸੱਟ ਮਾਰੀ ਉਹਨਾਂ ਨੇ ਵਿੱਚ ਆਪਣੇ ਸ਼ਬਦਾਂ ਦੇ ਨਾਲ ਕਿ ਉਹ ਗੁਰੂ ਸਾਹਿਬ ਦੇ ਨਾਲ ਗੁਰੂ ਸਾਹਿਬ ਦਾ ਸਾਥ ਦੇਣ ਲਈ ਤਿਆਰ ਹੋ ਗਏ। ਤੇ ਜਦੋਂ ਉੱਥੇ ਪਹੁੰਚੇ ਨੇ ਤਾਂ ਸ਼ਹੀਦੀਆਂ ਉਦੋਂ ਉਸ ਸਮੇਂ ਜੰਗ ਲੜਦੇ ਨੇ। ਗੁਰੂ ਸਾਹਿਬ ਖਿਦਰਾਣੇ ਦੀ ਢਾਬ 'ਤੇ ਬੈਠੇ ਨੇ, ਇੱਧਰ ਥੱਲੇ ਜੰਗ ਹੋ ਰਹੀ ਹੈ, ਜਿੰਨੇ ਵੀ ਸਿੰਘ ਸਨ ਸਾਰੇ ਸ਼ਹੀਦ ਹੋ ਗਏ ਨੇ। ਜਦੋਂ ਜੰਗ ਸਮਾਪਤ ਹੁੰਦੀ ਹੈ ਗੁਰੂ ਪਿਆਰਿਓ, ਤਾਂ ਉਸ ਸਮੇਂ ਸਤਿਗੁਰੂ ਜੀ ਆਉਂਦੇ ਨੇ, ਕੋਈ 10 ਹਜ਼ਾਰੀ, ਕੋਈ 50 ਹਜ਼ਾਰੀ, ਇਸ ਤਰ੍ਹਾਂ ਦੇ ਸ਼ਬਦ ਜਿਹੜੇ ਵਰਤਦੇ ਨੇ ਸਤਿਗੁਰ ਆਪਣੇ ਸਿੱਖਾਂ ਵਾਸਤੇ। ਤੇ ਜਦੋਂ ਭਾਈ ਸਾਹਿਬ ਕੋਲ ਪਹੁੰਚਦੇ ਨੇ, ਦੋ ਚਾਰ ਸਿੰਘ ਐਸੇ ਨੇ ਜਿਨ੍ਹਾਂ ਦੇ ਸਵਾਸ ਚੱਲ ਰਹੇ ਨੇ। ਸਤਿਗੁਰੂ ਜੀ ਉਹਨਾਂ ਕੋਲ ਪਹੁੰਚਦੇ ਨੇ ਤੇ ਹਾਲ ਪੁੱਛਦੇ ਨੇ, ਕਿਉਂਕਿ ਸਤਿਗੁਰਾਂ ਵਾਸਤੇ ਸਾਰੇ ਸਿੱਖ ਇੱਕੋ ਜਿਹੇ ਨੇ। ਜਦੋਂ ਉਹਨਾਂ ਨੇ ਹਾਲ ਪੁੱਛਿਆ ਭਾਈ ਮਹਾਂ ਸਿੰਘ ਨੂੰ ਜਦੋਂ ਪੁੱਛਿਆ, ਮਹਾਂ ਸਿੰਘ ਨੂੰ ਜਦੋਂ ਉਹਨਾਂ ਨੂੰ ਪੁੱਛਿਆ ਕਿ ਹਾਂ ਭਾਈ ਮਹਾਂ ਸਿੰਘ, ਭਾਈ ਮਹਾਂ ਸਿੰਘ ਨੂੰ ਸਤਿਗੁਰੂ ਜੀ ਆਪਣੇ ਗੋਡਿਆਂ ਉੱਪਰ ਰੱਖ ਕਰਕੇ, ਉਹਨਾਂ ਦਾ ਸਿਰ ਗੋਡਿਆਂ ਉੱਪਰ ਰੱਖ ਕਰਕੇ ਪੁੱਛਦੇ ਨੇ, ਭਾਈ ਮਹਾਂ ਸਿੰਘ ਦੱਸੋ ਤੁਹਾਨੂੰ ਕੀ ਚਾਹੀਦਾ ਹੈ? ਤੁਸੀਂ ਇਸ ਜੰਗ ਦੇ ਵਿੱਚ ਬੜੀ ਵੀਰਤਾ ਦੇ ਨਾਲ ਲੜੇ ਹੋ, ਸਤਿਗੁਰਾਂ ਨੇ ਕਿਰਪਾ ਹੋਈ ਹੈ, ਬੋਲੋ ਕੀ ਮੰਗਦੇ ਹੋ? ਤਾਂ ਕਹਿਣ ਲੱਗੇ, ਭਾਈ ਮਹਾਂ ਸਿੰਘ ਜੀ ਕਹਿਣ ਲੱਗੇ ਕਿ ਸਤਿਗੁਰੂ ਸਾਡਾ ਜਿਹੜਾ ਬਦਾਵਾ ਹੈ ਨਾ ਪਾੜ ਦਿਓ, ਸਾਡੀ ਟੁੱਟੀ ਜਿਹੜੀ ਹੈ, ਜਿਹੜੀ ਅਸੀਂ ਤੁਹਾਡੇ ਨਾਲ ਤੋੜ ਕੇ ਗਏ ਸਾਂ, ਉਹ ਸਾਡੀ ਗੰਢ ਲਓ। ਸੋ ਟੁੱਟੀ ਗੰਢਣਹਾਰ ਗੋਪਾਲ। ਸਤਿਗੁਰੂ ਜੀ ਨੇ ਉਹਨਾਂ ਨੂੰ ਉੱਥੇ ਮੁਕਤ ਕੀਤਾ ਕਿ ਤੁਹਾਡੀ ਇੱਥੇ ਵੀ ਮੁਕਤੀ ਹੈ ਤੇ ਉੱਥੇ ਵੀ ਮੁਕਤੀ ਹੈ। ਗੁਰੂ ਪਿਆਰਿਓ, ਉਸ ਨੂੰ ਫਿਰ ਮੁਕਤਸਰ ਦਾ ਨਾਮ ਦਿੱਤਾ ਗਿਆ, ਮੁਕਤੀ ਦਾ ਘਰ। ਸੋ ਇਸ ਦਿਨ ਮਾਘੀ ਦਾ ਦਿਨ ਸੀ, ਇਹੀ ਸੰਗਰਾਂਦ ਦਾ ਦਿਨ ਮਾਘੀ ਦਾ ਦਿਨ ਸੀ ਜਿਸ ਦਿਨ ਇਹ ਕਾਰਜ ਹੋਇਆ, ਜਿਸ ਦਿਨ ਇਹ ਯੁੱਧ ਲੜਿਆ ਗਿਆ। ਸੋ ਸਤਿਗੁਰਾਂ ਨੇ ਉਹਨੂੰ ਮੁਕਤੀ ਦੇ ਕਰਕੇ ਤੇ ਆਪਣੇ ਸਿੱਖਾਂ ਨੂੰ ਸਤਿਗੁਰੂ ਨੇ ਆਪਣੇ ਚਰਨਾਂ ਦੇ ਨਾਲ ਜੋੜਿਆ, ਚਰਨਾਂ 'ਚ ਨਿਵਾਸ ਬਖਸ਼ਿਸ਼ ਕੀਤਾ। ਅਸੀਂ ਉਸ ਤਿਉਹਾਰ, ਉਸ ਦਿਨ ਨੂੰ ਅਸੀਂ ਬੜੀ ਸ਼ਰਧਾ ਦੇ ਨਾਲ, ਬੜੀ ਭਾਵਪੂਰਵਕ ਅਸੀਂ ਉਸ ਤਿਉਹਾਰ ਨੂੰ ਮੰਨਦੇ ਹਾਂ ਔਰ ਸਤਿਗੁਰੂ ਨੂੰ ਯਾਦ ਕਰਦੇ ਹਾਂ। ਕਈ ਵਾਰੀ ਦੇਖਿਆ ਕਿ ਇਸ ਨਾਲ ਦਿਨ ਤਿਉਹਾਰਾਂ ਦੇ ਉੱਪਰ ਬੜੀਆਂ ਹੁੱਲੜਬਾਜ਼ੀਆਂ ਹੁੰਦੀਆਂ ਨੇ, ਜਿਹੜੀਆਂ ਕਿ ਬੜੀਆਂ ਗਲਤ ਨੇ, ਕਿਉਂਕਿ ਸਾਨੂੰ ਸਤਿਗੁਰਾਂ ਦਾ ਜਿਹੜਾ ਉਪਦੇਸ਼ ਹੈ ਨਾ, ਉਹਦੇ ਉੱਪਰ ਚੱਲਣਾ ਚਾਹੀਦਾ। ਜਿਹੜਾ ਸਤਿਗੁਰਾਂ ਦੇ ਉਪਦੇਸ਼ ਦੇ ਉੱਪਰ ਚੱਲਦਾ ਉਹੀ ਸਤਿਗੁਰਾਂ ਦਾ ਅਸਲੀ ਸਿੱਖ ਹੁੰਦਾ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਕਿਸੇ ਵੀ ਧਰਮ ਦੇ ਨਾਲ ਰਿਲੇਟਡ ਹੋਵੇ। ਜਿਹੜਾ ਵੀ ਉਸ ਪਰਮਾਤਮਾ ਦਾ ਹੁਕਮ ਮੰਨਦਾ ਹੈ, ਉਹਦੇ ਹੁਕਮ ਮੁਤਾਬਕ ਚੱਲਦਾ ਹੈ, ਉਹਦੀ ਰਜ਼ਾ ਦੇ ਵਿੱਚ ਰਹਿੰਦਾ ਹੈ, ਉਹ ਗੁਰੂ ਪਿਆਰਿਓ ਉਹ ਸਤਿਗੁਰਾਂ ਦਾ ਅਸਲੀ ਸਿੱਖ ਹੈ। ਸੋ ਇਸ ਮਾਘੀ ਦੇ ਤਿਉਹਾਰ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ, ਕਿਉਂਕਿ ਜਿਹੜੇ ਸਿੰਘ ਨੇ ਨਾ ਹਮੇਸ਼ਾ ਹੀ ਯੋਧੇ ਰਹਿੰਦੇ ਨੇ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਇਹ ਸਤਿਗੁਰਾਂ ਦੇ ਬਚਨ ਨੇ। ਸਤਿਗੁਰੂ ਜੀ ਕਿਰਪਾ ਕਰਨ ਤੇ ਸੰਗਤਾਂ ਨੂੰ ਇਸੇ ਤਰ੍ਹਾਂ ਹੀ ਇਸ ਧਰਤੀ ਦੇ ਉੱਪਰ ਸੇਵਾ ਕਰਨ ਦਾ ਉੱਦਮ ਤੇ ਬਲ ਬਖਸ਼ਿਸ਼ ਕਰਨ। ਮੇਰੇ ਵੀਰੋ, ਬੇਨਤੀ ਹੈ ਕਿ ਜਦੋਂ ਵੀ ਅਸੀਂ ਗੁਰੂ ਘਰ ਜਾਈਏ, ਜਦੋਂ ਵੀ ਇਸ ਧਰਤੀ ਦੇ ਉੱਪਰ ਜਾਈਏ, ਉਹਨਾਂ ਸ਼ਹੀਦ ਸਿੰਘਾਂ ਨੂੰ ਯਾਦ ਕਰੀਏ ਜਿਨ੍ਹਾਂ ਨੇ ਸਾਡੀ ਖਾਤਰ, ਇਸ ਧਰਮ ਦੀ ਖਾਤਰ, ਇਸ ਦੁਨੀਆ ਦੀ ਖਾਤਰ ਆਪਣੇ ਸਰੀਰ ਤਿਆਗੇ ਔਰ ਅੱਜ ਅਸੀਂ ਉਹਨਾਂ ਦੀ ਬਦੌਲਤ ਇਸ ਧਰਤੀ ਦੇ ਉੱਪਰ ਬੈਠੇ ਹੋਏ ਹਾਂ, ਆਪ ਆਪਣੇ ਧਰਮ ਦੇ ਵਿੱਚ ਵਿਚਰ ਰਹੇ ਹਾਂ। ਸੋ ਸਤਿਗੁਰੂ ਜੀ ਕਿਰਪਾ ਕਰਨ। ਸੋ ਲੋਹੜੀ ਦਾ ਤਿਉਹਾਰ ਵੀ ਆਪ ਸਭ ਸੰਗਤਾਂ ਮਨਾ ਰਹੀਆਂ ਹੋ। ਸੋ ਸਾਰੀਆਂ ਸੰਗਤਾਂ ਨੂੰ ਲੋਹੜੀ ਦੇ ਤਿਉਹਾਰ ਦੀ ਮੁਬਾਰਕਾਂ ਹੋਣ। ਪਰ ਇੱਕ ਗੱਲ ਯਾਦ ਜ਼ਰੂਰ ਰੱਖਿਓ ਕਿ ਜਿਹੜਾ ਇਹ ਤਿਉਹਾਰ ਮਨਾਉਂਦੇ ਹਾਂ, ਇਹਨਾਂ ਦੇ ਕੋਈ ਅਰਥ ਨੇ, ਕੋਈ ਮਤਲਬ ਨੇ। ਇਹ ਇਕੱਲੇ ਤਿਉਹਾਰ ਸ਼ਰਾਬ ਪੀਣ ਵਾਸਤੇ, ਮੀਟ ਮੁਰਗਾ ਖਾਣ ਵਾਸਤੇ ਜਾਂ ਗਾਉਣ ਨੱਚਣ ਵਾਸਤੇ ਨਹੀਂ ਹੈ। ਇਹਨਾਂ ਤਿਉਹਾਰਾਂ ਦਾ ਕੋਈ ਮਤਲਬ ਹੈ। ਅੱਜ ਅਸੀਂ ਕੁੜੀ ਤੇ ਮੁੰਡੇ ਵਿੱਚ ਬੜਾ ਫਰਕ ਸਮਝਦੇ ਹਾਂ। ਜਿਹਦੇ ਘਰ ਦੋ ਜਾਂ ਤਿੰਨ ਕੁੜੀਆਂ ਹੋ ਜਾਂਦੀਆਂ, ਉਹਨੂੰ ਕਈ ਵਾਰੀ ਅਸੀਂ ਤਾਅਨੇ ਵੀ ਮਿਲਦੇ ਨੇ ਸਹੁਰੇ ਪਰਿਵਾਰ ਵੱਲੋਂ, ਜਿਹੜੇ ਕਿ ਨਹੀਂ ਹੋਣੇ ਚਾਹੀਦੇ। ਕਾਰਨ ਕੁੜੀਆਂ ਕਿਸੇ ਨਾਲੋਂ ਘੱਟ ਨਹੀਂ। ਅੱਜ ਤੁਸੀਂ ਦੇਖ ਰਹੇ ਹੋ, ਕਿਸੇ ਵੀ ਜਗ੍ਹਾ ਚਲੇ ਜਾਓ, ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਚਲੇ ਜਾਓ, ਤੁਹਾਨੂੰ ਹਰ ਪਾਸੇ ਕੁੜੀਆਂ ਮੋਹਰੇ ਮਿਲਣਗੀਆਂ। ਅਕਸਰ ਸਕੂਲਾਂ ਦੇ ਰਿਜ਼ਲਟ ਤੁਸੀਂ ਦੇਖਦੇ ਹੋ, ਕੁੜੀਆਂ ਦੇ ਰਿਜ਼ਲਟ ਜਿਹੜੇ ਮੁੰਡਿਆਂ ਨਾਲੋਂ ਕਈ ਗੁਣਾ ਅੱਗੇ ਹੁੰਦੇ ਨੇ। ਅੱਜ ਕੁੜੀਆਂ ਚੰਨ 'ਤੇ ਪਹੁੰਚ ਚੁੱਕੀਆਂ ਨੇ। ਤੁਸੀਂ ਦੇਖਿਆ ਹੀ ਹੈ ਕਿੰਨੀਆਂ ਖਬਰਾਂ। ਚਾਵਲਾ ਜੀ, ਨਾਮ ਉਹਦਾ ਚਾਵਲਾ ਸੀ, ਮੈਂ ਨਾਮ ਵਿਸਰ ਗਿਆ। ਸੋ ਇਹ ਸਾਰੀਆਂ ਜਿਹੜੀਆਂ ਲੜਕੀਆਂ ਨੇ, ਜਿਤਨੇ ਵੀ ਲੇਡੀਜ਼ ਨੇ, ਇਹ ਕਿਸੇ ਨਾਲੋਂ ਘੱਟ ਨਹੀਂ। ਮੇਰੇ ਵੀਰ ਦੱਸ ਰਹੇ ਸਨ ਕਿ ਜਦੋਂ ਅੱਜ ਅਸੀਂ ਜਦੋਂ ਕਿਸੇ ਕੋਲ ਜਾਂਦੇ ਹਾਂ ਨਾ, ਸਾਡੇ ਘਰ ਕੋਈ ਮੁੰਡਾ ਜਾਂ ਕੋਈ ਮੁੰਡਾ ਆ ਜਾਂਦਾ ਜਾਂ ਮੁੰਡਾ ਕੋਈ ਪੈਦਾ ਹੁੰਦਾ ਹੈ, ਅਸੀਂ ਲੋਹੜੀ ਮਨਾਉਂਦੇ ਹਾਂ। ਤੇ ਸਾਡੇ ਘਰ ਧੀ ਹੁੰਦੀ ਹੈ, ਧੀ ਨੂੰ ਲੋਹੜੀ ਦੇਣ ਜਾਂਦੇ ਹਾਂ। ਤਾਂ ਭਾਈ ਲੋਹੜੀ ਧੀ ਨੂੰ ਤਾਂ ਹੀ ਦੇਣ ਜਾਂਦੇ ਹਾਂ ਜੇ ਸਾਡੀ ਧੀ ਹੈ ਤਾਂ। ਸੋ ਇਸ ਕਰਕੇ ਧੀ ਤੇ ਪੁੱਤ ਦੇ ਵਿੱਚ ਕੋਈ ਫਰਕ ਨਾ ਸਮਝੋ। ਅਨੁਪਾਤ ਦੇ ਮੁਤਾਬਕ ਆਪਾਂ ਚੱਲੀਏ ਤਾਂ ਕੁੜੀਆਂ ਦੀ ਗਿਣਤੀ ਬਹੁਤ ਘਟ ਰਹੀ ਹੈ। ਸੋ ਆਉਣ ਵਾਲਾ ਸਮਾਂ ਜਿਹੜਾ ਹੈ, ਕਿਉਂਕਿ ਜਿਹੜੀ ਕੁੜੀ ਹੈ ਨਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮਾਂ ਹੈ, ਕਿਸੇ ਦੀ ਧੀ ਹੈ, ਕਿਸੇ ਦੀ ਇਸਤਰੀ ਹੈ, ਉਹਦੇ ਨਾਲ ਹੀ ਅੱਗੇ ਸਾਡਾ ਜਿਹੜਾ ਹੈ ਸੰਸਾਰ ਚੱਲਣਾ ਹੈ। ਸੋ ਇਸ ਕਰਕੇ ਕੁੜੀਆਂ ਨੂੰ ਪੂਰਾ ਮਾਣ ਦਿਓ, ਮਾਣ ਸਤਿਕਾਰ ਜਿਹੜਾ ਹੈ ਉਹ ਮਿਲਣਾ ਚਾਹੀਦਾ ਹੈ। ਬਾਬੇ ਨਾਨਕ ਨੇ ਵੀ ਇਹ ਗੱਲ ਕਹੀ ਹੈ ਕਿ ਜਿਹੜੀ ਇਸਤਰੀ ਹੈ ਉਹ ਕੋਈ ਨੀਵੀਂ ਜਾਤ ਨਹੀਂ, ਉਹ ਕੋਈ ਨੀਵੀਂ ਨਹੀਂ, ਇਸਤਰੀ ਬਰਾਬਰ ਦੀ ਹੈ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਜੋ ਸਾਡੀਆਂ ਕੁੜੀਆਂ ਨੇ ਬਰਾਬਰ ਸਮਝਣਾ ਚਾਹੀਦਾ। ਕੁੜੀ ਤੇ ਮੁੰਡੇ ਦੇ ਵਿੱਚ ਕੋਈ ਵੀ ਫਰਕ ਜਿਹੜਾ ਸਾਨੂੰ ਰੱਖਣਾ ਨਹੀਂ ਚਾਹੀਦਾ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਬੋਲਦਿਆਂ ਹੋਇਆਂ ਕੋਈ ਗਲਤੀ ਹੋਵੇ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਤੋਂ ਆਪ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਮੁਬਾਰਕਾਂ। ਸੋ ਬੇਨਤੀ ਹੈ ਭਾਈ, ਜਦੋਂ ਵੀ ਗੁਰੂ ਘਰ ਜਾਈਏ ਜਾਂ ਕਿਸੇ ਵੀ ਧਾਰਮਿਕ ਸਥਾਨ ਤੇ ਜਾਈਏ, ਹਮੇਸ਼ਾ ਹੀ ਨੀਵੇਂ ਹੋ ਕੇ ਜਾਈਏ, ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਰਿਲੇਟਡ ਹੋਵੇ। ਸਾਨੂੰ ਕਿਸੇ ਨਾਲ ਵੀ ਜਦੋਂ ਗੁਰੂ ਘਰ ਜਾਈਏ, ਹਮੇਸ਼ਾ ਹੀ ਨੀਵੇਂ ਹੋ ਕੇ ਜਾਣਾ ਚਾਹੀਦਾ ਹੈ, ਚਾਹੇ ਉਹ ਕਿਸੇ ਮੰਦਰ ਹੋ, ਮਸਜਿਦ ਹੋ, ਚਾਹੇ ਕੋਈ ਵੀ ਘਰ ਹੋ। ਜਿੱਥੇ ਵੀ ਸਾਡੀ ਆਸਥਾ ਜੁੜੀ ਹੋਈ ਹੈ, ਉੱਥੇ ਜਾ ਕਰਕੇ ਸਾਨੂੰ ਕਦੇ ਵੀ ਹੁੱਲੜਬਾਜ਼ੀ ਜਿਹੜੀ ਹੈ ਨਹੀਂ ਕਰਨੀ ਚਾਹੀਦੀ। ਇਹ ਬੇਨਤੀ ਹੈ, ਹੁੱਲੜਬਾਜ਼ੀ ਤੋਂ ਸਾਨੂੰ ਬਾਜ਼ ਕਰਨਾ ਚਾਹੀਦਾ, ਗੁਰੇਜ਼ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
baba ji, ਕੱਲ ਲੋਹੜੀ ਆ ਤੇ ਕੀ ਸੰਦੇਸ਼ ਦੇਣਾ ਚਾਹੋਗੇ ਲੋਹੜੀ ਤੇ ਤੁਸੀਂ?
ਆਪ ਸਭ ਸੰਗਤਾਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦਾ ਜੋ ਤਿਉਹਾਰ ਲੋਹੜੀ ਹੈ, ਸਾਰੇ ਮਨਾ ਰਹੇ ਆ, ਪੂਰਾ ਆਲ ਇੰਡੀਆ 'ਚ ਮਨਾਇਆ ਜਾਂਦਾ ਇਹ ਤਿਉਹਾਰ। ਇਹ ਤਿਉਹਾਰ ਲੋਹੜੀ ਮੁੰਡੇ ਵਾਸਤੇ ਜ਼ਿਆਦਾ ਕਰਦੇ ਆ। ਜਿਸ ਪਰਿਵਾਰ ਵਿੱਚ ਮੁੰਡਾ ਹੈ, ਅੱਜ ਮੁੰਡੇ ਦੀ ਲੋਹੜੀ ਮਨਾ ਲਓ, ਮੁੰਡੇ ਦੀ ਲੋਹੜੀ ਮਨਾ ਲਓ, ਪਰ ਲੋਹੜੀ ਦੇਣ ਆਪਾਂ ਕਿਹਨੂੰ ਜਾਂਦੇ? ਕੁੜੀ ਨੂੰ। ਜੋ ਮਾਂ ਪਿਓ ਤੁਰਦਾ ਘਰੋਂ, ਲੋਹੜੀ ਦੇਣ ਜਾਣਾ ਕੁੜੀ ਨੂੰ ਦੇਣ ਜਾਣਾ, ਲੋਹੜੀ ਦੇਣ ਜਾਣਾ ਕੁੜੀ ਨੂੰ, ਪਰ ਫਰਕ ਦੋਨਾਂ ਵਿੱਚ ਰੱਖਿਆ ਜਾਂਦਾ। ਮਨਾਈ ਆਪਾਂ ਮੁੰਡੇ ਦੀ ਆ, ਮਨਾਉਣੀ ਆਪਾਂ ਮੁੰਡੇ ਦੀ ਆ। ਮੁੰਡੇ ਔਰ ਕੁੜੀ ਦਾ ਫਰਕ ਨਹੀਂ ਰੱਖਣਾ ਚਾਹੀਦਾ। ਅੱਜ ਕੱਲ੍ਹ ਸਭ ਕੁੜੀਆਂ ਸਭ ਤੋਂ ਅੱਗੇ ਨੇ, ਹਰੇਕ ਕੰਮ ਦੇ ਵਿੱਚ ਅੱਗੇ ਨੇ, ਹਰੇਕ ਲਾਈਨ ਦੇ ਵਿੱਚ ਅੱਗੇ ਨੇ। ਕੋਈ ਪੁਲਿਸ ਬਣ ਰਹੀ ਹੈ, ਕੋਈ ਕੁਛ ਬਣ ਰਹੀ ਹੈ, ਕੋਈ ਕਿਤੇ ਜਾ ਰਹੀ ਹੈ, ਕੋਈ ਚੰਦ 'ਤੇ ਜਾ ਰਹੀ ਹੈ, ਪਰ ਫਿਰ ਵੀ ਆਪਾਂ ਅੱਜ ਰੱਖਦੇ ਹਾਂ ਮੁੰਡਿਆਂ ਨੂੰ ਅੱਗੇ। ਪਰ ਇਹ ਨਹੀਂ ਆਪਾਂ ਸਾਰੇ, ਪਰ ਸਾਰਿਆਂ ਨੂੰ ਬੇਨਤੀ ਹੈ ਭਾਈ, ਕੁੜੀ ਮੁੰਡੇ ਦੋਨਾਂ ਦੀ ਲੋਹੜੀ ਮਨਾਓ। ਜੇ ਮਨਾਉਣੀ ਹੈ ਤਾਂ ਦੋਨਾਂ ਦੀ ਮਨਾਓ। ਹਰੇਕ ਪਰਿਵਾਰ ਵਿੱਚ ਕੁੜੀ ਹੈ, ਮੁੰਡੇ ਹੈ, ਦੋਨਾਂ ਦੀ ਲੋਹੜੀ ਮਨਾਓ। ਜੇ ਮਨਾਉਣੀ ਹੈ ਇਕੱਠੇ ਮਨਾਓ। ਸਾਰਿਆਂ ਨੂੰ ਇਹੀ ਬੇਨਤੀ ਹੈ ਭਾਈ, ਲੋਹੜੀ ਦਾ ਤਿਉਹਾਰ ਜੋ ਆ ਰਿਹਾ, ਸਾਰਿਆਂ ਨੂੰ ਰਲ ਮਿਲ ਕੇ ਕੁੜੀ ਅਤੇ ਮੁੰਡੇ ਦੀ ਦੋਨਾਂ ਦੀ ਮਨਾਉਣੀ ਚਾਹੀਦੀ ਆ। ਇਹ ਨਹੀਂ ਵੀ ਆਪਾਂ ਮੁੰਡੇ ਨੂੰ ਅੱਗੇ ਰੱਖੀਏ, ਕਿਉਂਕਿ ਘਰ ਬਾਰ ਸਭ ਕੁੜੀ ਨਾਲ ਚੱਲਦਾ। ਜੇ ਰਿਸ਼ਤਾ ਕੁੜੀ ਹੈ ਤਾਂ ਹੀ ਚਾਚੀ ਬਣਦੀ ਹੈ, ਮਾਂ ਬਣਦੀ ਹੈ, ਕਿਸੇ ਦੀ ਘਰ ਵਾਲੀ ਬਣਦੀ ਹੈ, ਕਿਸੇ ਦਾ ਕੁਛ ਬਣਦੀ ਹੈ। ਚਾਚੇ ਸਾਰੇ ਰਿਸ਼ਤੇ ਹੀ ਕੁੜੀ ਤੋਂ ਰਿਲੇਟਡ ਹੁੰਦੇ ਨੇ। ਇਹ ਸਾਰਿਆਂ ਨੂੰ ਭਾਈ ਬੇਨਤੀ ਹੈ, ਜੋ ਵੀ ਤਿਉਹਾਰ ਮਨਾਉਣਾ ਕੁੜੀ ਦੇ ਨਾਲ ਰੱਖ ਕੇ ਮਨਾਓ। ਕੁੜੀ ਦੀ ਵੀ ਲੋਹੜੀ ਮਨਾਉਣੀ ਚਾਹੀਦੀ ਹੈ। ਆਪ ਸਾਰਿਆਂ ਨੂੰ ਬੇਨਤੀ ਹੈ ਵੀ ਲੋਹੜੀ ਦੀ ਵੀ ਕੁੜੀ ਦੀ ਵੀ ਮਨਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।